ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਛੇ ਦੀਆਂ ਛੇ ਬਈ ਐ ਮੰਨ ਲਓ ਟੌਪ ਕੁਆਲਿਟੀ ਦੀਆਂ। ਉਹਨਾਂ ਵਿੱਚੋਂ ਚਾਰ ਤਾਂ ਤੁਹਾਨੂੰ ਆਪਾਂ ਦਿਖਾ ਦਿਆਂਗੇ ਐਚ ਐਫ ਦੇ ਨਗੀਨੇ ਤੇ ਦੋ ਦਿਖਾ ਦਿਆਂਗੇ ਜਰਸੀ ਦੇ, ਉਹ ਵੀ ਟੌਪ ਦੇ ਨਗੀਨੇ, ਫੁੱਲ ਵੱਡੀਆਂ ਤੇ ਫੁੱਲ ਵਜਣ ਵਾਲੀਆਂ। ਇੱਕ ਮਿਲ ਜੂ ਤੁਹਾਨੂੰ ਤੋਕੜ ਗੱਬਣ ਚੈੱਕ ਪਾਸ ਤੇ ਇੱਕ ਗੱਬਣ ਥੋੜੇ ਦਿਨਾਂ ਦੀ ਕੱਚੀ ਆ ਗਈ ਤੇ ਚਾਰ ਆ ਗਈਆਂ ਬਈ ਤਾਜ਼ੀਆਂ ਸੂਈਆਂ ਸਵਾਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੇ ਅੱਜ ਨਾ ਆਪਾਂ ਬਈ ਪਹੁੰਚੇ ਆ ਬਾਈ ਸੋਨੂ ਦੇ ਫਾਰਮ 'ਚ ਪਹੁੰਚੇ ਆ ਤੇ ਬਾਕੀ ਦੀ ਜਿਹੜੀ ਗੱਲਬਾਤ ਆ ਕਰਦੇ ਆ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਡਾਕਟਰ।
ਹੋ ਠੀਕ ਹੋ ਬਾਈ?
ਵਧੀਆ ਵਧੀਆ ਬਈ।
ਕਿਵੇਂ ਚੱਲਦਾ ਬਾਈ ਤੁਹਾਨੂੰ ਕੰਮ ਕਰ?
ਕੰਮ ਡਾਕਟਰ ਵਧੀਆ ਚੱਲਦਾ, ਕਿਰਪਾ ਮਹਾਰਾਜ ਦੀ।
ਠੀਕ ਹੈ ਬਾਈ।
ਹਾਂਜੀ ਬਈ।
ਤੇ ਨਗੀਨੇ ਹੀ ਅੱਗੇ ਹੁੰਦੇ, ਨਗੀਨੇ ਹੀ ਅੱਜ ਹਨਾ।
ਹਾਂ, ਨਗੀਨੇ ਹੀ ਆ ਬਈ ਅੱਜ ਜਿਹੜਾ।
ਹੂੰ ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾ ਬਈ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ।
ਨੇੜੇ ਆਪਣੇ ਇੱਧਰ ਭਦੌੜ ਸ਼ਹਿਰ ਰਹਿ ਗਿਆ, ਇੱਧਰ ਨਿਹਾਲ ਸਿੰਘ ਵਾਲਾ।
ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਆਪਣਾ ਹੈਗਾ ਬਈ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਤੁਹਾਨੂੰ ਅੱਜ ਮੁੱਲ ਫਿਰ ਕਿਹੋ ਜਿਹੇ ਹੋਣਗੇ?
ਜਮਾਂ ਬਾਜਵਾ ਆਪਾਂ ਵੀਡੀਓ ਦੇ ਵਿੱਚ ਹੀ ਕਰਨੇ ਆ, ਕੋਈ ਐ ਨਹੀਂ ਫੋਨ ਤੇ ਕਰਨਾ ਹਨਾ, ਬਸ ਕਰਨੇ ਲੈਣ ਦੇਣ ਜੀ ਵਾਲੀ ਐ, ਐਵੇਂ ਛੋਟ ਛੱਪਾ ਹੀ ਹੋਊਗਾ।
ਠੀਕ ਆ, ਵੀ ਖਿੱਚ ਕੇ ਜੇ ਹੋਣਗੇ।
ਹਾਂ, ਖਿੱਚ ਕੇ ਜੀ।
ਠੀਕ ਆ, ਤੇ ਸ਼ੁਰੂ ਫਿਰ ਇਧਰੋਂ ਕਰੀਏ ਕਿ ਉਧਰੋਂ?
ਹਾਂ, ਪਹਿਲੀ ਵਾਰ ਤੋਂ ਸ਼ੁਰੂ ਕਰ ਲੈਨੇ ਬਈ।
ਠੀਕ ਹੈ ਬਾਈ। ਕਿਹੜਾ ਸੂਆ ਸੂਈ ਆ?
ਇਹ ਡਾਕਟਰ ਤੀਜਾ ਸੂਈ ਸੂਈ ਵੇ ਵੀਰੇ ਆ, ਬੱਸਾ ਇਹਦਾ ਪਰੇ ਬੈਠਾ, ਸੂਈ ਨੂੰ ਅੱਜ ਹੋ ਗਏ ਪੰਦਰਾਂ ਦਿਨ, ਕਰਜ਼ਾ ਚੱਲੀ ਜਾਂਦਾ ਇਹਦਾ।
ਪੰਦਰਾਂ ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਆ ਗਿਆ ਬੱਚਾ। ਤੇ ਬਾਈ ਤੁਹਾਨੂੰ ਕਿੰਨਾ ਦੁੱਧ ਹਾਜ਼ਰ ਹੈ ਇਹਦੇ ਥੱਲੇ?
ਹਾਂਜੀ ਵੀਰੇ। ਦੁੱਧ ਡਾਕਟਰ ਇਹ ਆਪਾਂ ਲਿਆਈ ਸੀ ਬਈ ਸੂਈ ਸਵਾਈ ਫਾਰਮ ਚ, ਠੀਕ ਹੈ ਨਾ, ਦੁੱਧ ਤਾਂ ਚੋ ਕੇ ਲਿਆਈ ਚੌਵੀ ਪੱਚੀ ਕਿਲੋ।
ਹੂੰ ਹੂੰ ਠੀਕ ਆ,
ਇਹ ਨਾ ਥੋੜਾ ਜਿਹਾ ਗਾਂ ਨੂੰ ਲੇਬਰ ਇਨਫੈਕਸ਼ਨ ਹੋ ਗਈ ਸੀਗੀ, ਪਹਿਲਾਂ ਦੱਸਾਂਗੇ।
ਠੀਕ ਠੀਕ ਆ।
ਇਹਦਾ ਜਿਹੜਾ ਮਗਰਲਾ ਥਣ ਅੱਧੇ ਤੋਂ ਵੱਧ ਆ ਹੁਣ ਬਈ, ਤਿੰਨ ਨਹੀਂ ਹੈਗੀ ਦੁੱਧ ਹੁਣ।
ਹੂੰ ਠੀਕ ਹੈ ਬਾਈ। ਤਿਲ ਹੈ ਨਹੀਂ,
ਨਾ ਨਾ ਹੁਣ ਦੁੱਧ ਪੰਦਰਾਂ ਸੋਲਾਂ ਕਿਲੋ ਜਿਹੜਾ ਮਰਜ਼ੀ ਚੋ ਕੇ ਲੈ ਜਾ ਦੋ ਟਾਈਮ।
ਮੰਨ ਕੇ ਚੱਲੋ ਵੀ ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਕਰ ਸਕਦਾ।
ਥਣ ਹਾਂ ਬਈ ਅੱਧੇ ਤੋਂ ਵੱਧ ਆ,
ਠੀਕ ਆ, ਬਾਕੀ ਕੱਦ ਕੁੱਦ ਬਹੁਤ ਆ ਹਨਾ ਬਾਈ।
ਕੱਦ ਫੁੱਲ ਆ ਡਾਕਟਰ,
ਹੂੰ ਵਜਨ ਬਹੁਤ ਆ ਬਾਈ, ਕੱਦ ਫੁੱਲ।
ਐਵੇਂ ਝੂਠ ਨਹੀਂ ਮਾਰਨਾ, ਕਹਿਣ ਤਾਂ ਐਵੇਂ ਚਵਾ ਦਿਆਂਗੇ ਅਗਲੇ ਨੂੰ, ਕੀ ਫਾਇਦਾ, ਪਰ ਥਣ ਅੱਧੇ ਤੋਂ ਵੱਧ ਆ ਬਈ,
ਹੂੰ ਬਾਕੀ ਥਣ ਥਣ ਚੈੱਕ ਕਰਵਾਨੇ ਆ ਬਾਈ, ਥਣ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥਣ ਲੱਗਿਆ ਵਾ, ਗੁਲਾਬੀ ਥਣ ਹੈਗਾ। ਨਾੜਾਂ ਨੂੜਾਂ ਦੇ ਵਿੱਚ ਜੇ ਗੱਲ ਕਰੀਏ ਫੁੱਲ ਚੰਗੀਆਂ। ਤੇ ਸੂਈ ਸਵਾਈ ਆ ਬਾਈ, ਬੱਚਾ ਇਹਦੇ ਮਗਰ ਕਰਮ ਵਾਲੀ ਦੀ ਆ ਗਿਆ ਬੱਸਾ। ਲੇਵੇ ਦੀ ਜਿਹੜੀ ਫੀਡਿੰਗ ਆ ਬਾਈ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਲੇਵਾ। ਬਾਕੀ ਬਾਈ ਨੇ ਦੱਸ ਹੀ ਦਿੱਤਾ ਬਾਈ, ਤਿਲ ਤਾਂ ਮੰਨ ਕੇ ਨਾ ਆਇਓ ਕਿਉਂਕਿ ਅੱਧਾ ਥਣ ਹੈਗਾ ਉਹ।
ਅੱਧੇ ਤੋਂ ਥਣ ਵੱਧ ਆ ਬਈ ਡਾਕਟਰ। ਆਹ ਹੈਗਾ ਬਈ, ਧਾਰਾਂ ਵੀ ਮਾਰ ਕੇ ਦਿਖਾ ਦੇਣੇ ਆਪਾਂ।
ਤੇ ਬਾਈ ਤੁਹਾਨੂੰ ਨਾੜਾਂ ਦੱਸ ਦਈਏ ਪਹਿਲਾਂ, ਇੰਨੀ ਠੰਡੀ ਸੀ ਨਾ ਯਾਰ, ਕਿਆ ਬਾਤ ਹੈ, ਠੰਡੀ ਠੰਡੀ ਦੇਖੋ ਬਾਈ ਸਿੱਧੀ।
ਲੈ ਲੈ ਬਈ ਲੈ, ਆਹੀ ਥਾਣਾ ਵੀਡੀਓ 'ਚ ਵੀ ਦਿਖਾ ਦੇ ਮਾੜਾ ਜਿਹਾ, ਆਹੀ ਆ ਮਗਰਲਾ ਕਮੈਣੀ ਵਾਲਾ।
ਹੂੰ ਮਗਰਲਾ ਥਣ, ਬਾਕੀ ਧਾਰ ਇੱਕੋ ਜਿਹੀ ਆ ਨਾ।
ਲੈ ਧਾਰ ਦਾ ਕੋਈ ਚੱਕਰ ਹੀ ਨਹੀਂ ਡਾਕਟਰ। ਲੈ
ਕਿਆ ਬਾਤ ਆ ਬਾਈ, ਮੋਟੀ ਮੋਟੀ ਚਵਾਈ ਆ, ਕਹਿ ਸਕਦੇ ਆ ਵੀ ਕਰਮ ਵਾਲੀ ਗੁੱਥੀਆਂ ਪਾੜਦੀ ਆ। ਲੈ ਨਾੜਾਂ ਨੂੜਾਂ ਦੇ ਖੁੱਲੇ ਵੇ ਤੇ ਗੁੰਦੀ ਪਈ ਆ। ਤੇ ਬਾਈ ਤੁਹਾਨੂੰ ਹੁਣ ਇਹਦਾ ਮੁੱਲ ਦੱਸ, ਬਾਹਲਾ ਤਾਂ ਨਹੀਂ ਹੁੰਦਾ?
ਡਾਕਟਰ ਆਪਾਂ ਤਾਂ ਬਹੁਤ ਮਹਿੰਗੀ ਲਈ ਸੀ ਬਈ, ਆਪਾਂ ਤਾਂ ਕੋਈ ਮੁੱਲ ਨਹੀਂ ਸੀ, ਆਪਣੇ ਕੋਲ ਵੀਡੀਓ ਵੀ ਪਈ ਆ ਇਹਦੀ ਤਿਆਰੀ ਦੀ ਵੀ, ਸੂੰਦੀ ਦੀ ਵੀ ਪਈ ਆ।
ਹੂੰ ਹੂੰ ਠੀਕ ਆ।
ਠੀਕ ਹੈ, ਅੱਜ ਦੀ ਘੜੀ ਬਸ ਲੈਣ ਦੇਣ ਵਾਲਾ ਮੁੱਲ ਹੀ ਰੱਖਣਾ ਆਪਾਂ, ਬਾਹਲਾ ਨਹੀਂ ਕਹਿਣਾ, ਅਠਵੰਜਾ ਹਜ਼ਾਰ ਚ ਛੋਟ ਕਰ ਦਾਂਗੇ ਟੋਟਲੀ ਬਸ।
ਹੂੰ ਹੂੰ ਟੋਟਲੀ ਚੱਕੋ ਬਾਈ ਅਠਵੰਜਾ ਹਜ਼ਾਰ ਰੁਪਏ ਚੋਂ ਬਾਈ ਕਹਿੰਦਾ ਅੱਜ ਆਪਾਂ ਟੋਟਲੀ ਛੋੜ ਕਰ ਦੇਣੀ ਆ।
ਬਾਕੀ ਨਾ ਤੁਹਾਨੂੰ ਜਾਤ ਕੁਆਲਿਟੀ ਇਹਦੀ ਮੈਂ ਚੈੱਕ ਕਰਵਾਉਣਾ, ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਬਹੁਤ ਚੰਗੀ ਬੱਸੀ ਆ ਡਾਕਟਰ। ਹੁਣ ਬਈ ਇਹ ਐ ਆ ਡਾਕਟਰ ਗੱਲ, ਐਡੀਆਂ ਐਡੀਆਂ ਬਹਿਣਾ ਸਵਾ ਸਵਾ ਡੇਢ ਡੇਢ ਲੱਖ ਦੀਆਂ ਬਣਦੀਆਂ ਜਾ ਕੇ, ਐਡਾ ਕੱਦ ਵੀ ਖਾਲਾ ਦਾ ਬੜਾ ਨਹੀਂ ਬਣਾਉਣਾ ਕਹਣੀ।
ਹੂੰ, ਸਹੀ ਗੱਲ ਆ ਬਾਈ।
ਬਾਕੀ ਫਿਟਿੰਗ ਦੇਖ ਲੇਵੇ ਦੀ, ਕੋਈ ਟੁੱਟਮਾ ਲੇਵਾ ਨਹੀਂ ਲੈ,
ਹੂੰ, ਆ ਖੁੱਚਾਂ ਤਾਂ ਤਾਂ ਕਿ ਨਹੀਂ।
ਕੋਈ ਥਣ ਦਾ ਨਹੀਂ ਐ, ਵੱਧ ਘੱਟ ਦਾ ਪਤਾ ਲੱਗਦਾ ਲੈ, ਪਰ ਜਿਹੜੀ ਗੱਲ ਆਪਾਂ ਸੱਚੀ ਦੱਸਾਂਗੇ ਬਈ।
ਸਹੀ ਗੱਲ ਆ ਬਾਈ। ਤੇ ਮੁੱਲ ਵੀ ਅੱਜ ਬਾਈ ਨੇ ਜਮਾ ਖਿੱਚ ਕੇ ਤੇ ਦੇਣ ਲੈਣੀ ਕਰਤਾ, ਮੁੱਲ ਬਾਈ ਦੇ ਅੱਗੇ ਵੀ ਬਾਈ ਦੇਣ ਲੈਣੀ ਹੁੰਦੇ ਆ। ਤੇ ਦੋ ਨੰਬਰ ਤੇ ਬਾਈ।
ਇਹ ਬਈ ਡਾਕਟਰ ਪਲੂਣ ਬੱਸੀ ਸੂਈ ਵੀ ਆ, ਇਹਨੂੰ ਸੂਈ ਨੂੰ ਅੱਜ ਹੋ ਗਏ ਵੀਰੇ ਅੱਠ ਤੋਂ ਦਸ ਦਿਨ।
ਹੂੰ,
ਆਹ ਬੱਸਾ ਬੈਠਾ ਔਰਲਾ ਤੇਰੇ ਮਗਰੀ, ਇਹਦਾ ਬੱਚਾ ਆ ਗਿਆ ਬਾਈ।
ਬੱਸਾ ਆ ਬੱਚਾ ਇਹਦਾ।
ਤੇ ਦੁੱਧ ਜਿਹੜਾ ਬਈ ਆਪਾਂ ਫਾਰਮ ਦੇ ਵਿੱਚੋਂ ਲਈ ਸੀ, ਮਸ਼ੀਨ ਤੇ ਚੋ ਕੇ ਲਿਆਈ ਸੀ ਤੇਈ ਚੌਵੀ ਕਿਲੋ ਵੀਰੇ, ਪਰ ਹੁਣ ਹੱਥੀ ਚਬਾਈ ਨਾਲ ਵੀਰੇ ਅਠਾਰਾਂ ਉੱਨੀ ਕਿਲੋ ਦੋਨਾਂ ਟਾਈਮਾਂ ਦਾ ਤਿਆਰ।
ਠੀਕ ਹੈ। ਹੂੰ, ਠੀਕ ਹੈ ਬਾਈ। ਮੰਨ ਕੇ ਚਲੋ ਮਸ਼ੀਨ ਤੇ ਜ਼ਿਆਦਾ ਸੀਗਾ।
ਮਸ਼ੀਨ ਦਾ ਵੀ ਹੱਥੀ ਚਬਾਈ ਨਾਲ ਫਰਕ ਪੈ ਜਾਂਦਾ।
ਹੂੰ, ਸਹੀ ਗੱਲ ਆ। ਤੇ ਬਾਕੀ ਕੱਦ ਪੱਖੋਂ ਤਾਂ ਕੋਈ ਵੀਰ ਛੋਟੀ ਨਾ ਮੰਨ ਕੇ ਆਵੇ ਨਾ।
ਮੈਂ ਕਿਹਾ ਚੱਕਰ ਹੀ ਕੋਈ ਨਹੀਂ ਬਈ, ਅਠਾਰਾਂ ਤੋਂ ਬਾਹਰ ਹੀ ਹੋਊਗਾ, ਆਪਾਂ ਅਠਾਰਾਂ ਕਿਲੋ ਕਹਿ ਕੇ ਦੇਵਾਂਗੇ।
ਹੂੰ,
ਬਾਕੀ ਬੇਂਚ ਬੂੰਜ ਦਿਖਾ ਦੇ, ਲੇਵਾ ਬਹੁਤ ਸੋਹਣਾ ਲੈ, ਫਿਟਿੰਗ ਵਾਲਾ ਲੇਵਾ ਬਈ, ਐ ਨਹੀਂ ਕੋਈ ਚੱਕਰ, ਜਿਵੇਂ ਮਸ਼ੀਨ ਤੋਂ ਆਈ ਲੱਤਾਂ ਮਾਰਦੀ ਹੋਊਗੀ ਐਂ ਵਜ੍ਹਾ ਥੱਲੇ ਭਾਵੇਂ ਲੈ,
ਠੀਕ ਹੈ ਬਾਈ। ਸਹੀ ਗੱਲ। ਹੂੰ, ਨਾੜਾ ਨੂੜਾ। ਸਹੀ ਗੱਲ ਆ ਬਾਈ। ਠੰਡੀ ਠੰਡੀ ਦੇਖ ਸਕਦੇ ਹੋ ਫੁੱਲ, ਲੈ ਜੋ ਮਰਜ਼ੀ ਖੜਾ, ਬੜਾ ਪਿਆਰਾ ਹੈ ਨਾ।
ਪੂਰੀ ਠੰਡੀ ਆ ਡਾਕਟਰ। ਬਾਕੀ ਫੇਸ ਫੂਸ ਦਿਖਾ ਦੇ, ਬਹੁਤ ਸੋਹਣਾ ਫੇਸ ਹੈ, ਬਾਕੀ ਕੱਦ ਫੁੱਲ ਆ ਡਾਕਟਰ।
ਹੂੰ, ਸਹੀ ਗੱਲ ਆ ਬਾਈ, ਕੱਦ ਕਾਠ ਫੁੱਲ ਹੈਗਾ, ਸਮੀ ਭਲੀ ਵੈੜ ਆ ਗਈ। ਤੇ ਬਾਈ ਤੁਹਾਨੂੰ ਇਹਦਾ ਮੁੱਲ ਫਿਰ ਕੀ ਰਹੂਗਾ?
ਇਹਦਾ ਡਾਕਟਰ ਮੁੱਲ ਜਿੰਨਾ ਮਰਜ਼ੀ ਕਰਾ ਲਾ, ਬਸ ਲੈਣ ਦੇਣ ਜੀ ਇਹ ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਹੂੰ, ਚੱਕੋ ਬਾਈ, ਮੁੱਲ ਬਾਈ ਨੇ ਪਹਿਲਾਂ ਹੀ ਕਹਿਤਾ ਬਾਈ।
ਮੁੱਲ ਅੱਸੀ ਕਰਾ ਲਾ, ਪਚਾਸੀ ਫਾਇਦਾ ਕੋਈ ਨਹੀਂ, ਛਿਹੱਤਰ ਹਜ਼ਾਰ ਦੀ ਵੜ ਦੇ ਦਾਂਗੇ।
ਹੂੰ, ਬਾਈ ਕਹਿੰਦਾ ਮੁੱਲ ਕਰਾਉਣ ਨੂੰ ਤਾਂ ਭਾਵੇਂ ਕਰਾਈ ਚਲੋ ਅੱਸੀ ਪੰਜਾਹ, ਭਾਵੇਂ ਕਰਾਈ ਚਲੋ ਪਚਾਸੀ, ਪਰ ਸੱਤਰ ਹਜ਼ਾਰ ਰੁਪਏ ਦੀ ਵੈੜ ਆਪਾਂ ਦੇ ਦਿਆਂਗੇ। ਲੈ ਬਾਈ, ਮੈਂ ਕਹਿੰਦਾ ਨਾ ਕਿਆ ਬਾਤ ਆ, ਇੱਕ ਤਰ੍ਹਾਂ ਦੀਆਂ ਜਿਵੇਂ ਨਾ ਆਪਾਂ ਕਹਦੇ ਉਂਗਲ ਵਰਗੀਆਂ ਨਾੜਾਂ ਠਾਈਆਂ ਨੇ ਲੇਵੇ ਤੇ ਕਿ ਨਹੀਂ।
ਬਾਕੀ ਨਾੜਾ ਨੂੜਾ ਦਿਖਾ ਦੇ ਡਾਕਟਰ ਨੇੜ ਤੋਂ, ਬਹੁਤ ਚੰਗਾ ਲੇਵਾ ਬਈ। ਲੈ ਬਈ ਆ ਦੇਖ,
ਲੈ ਬਾਈ ਚੈੱਕ ਕਰੋ, ਕਿਆ ਬਾਤ ਆ, ਬਹੁਤ ਸੋਹਣਾ।
ਬਾਕੀ ਧਾਰਾਂ ਧੂਰਾਂ ਮਾਰ ਕੇ ਵੀ ਦਿਖਾ ਦੇਣੇ, ਦਿਖਾਉਣੀਆਂ ਨਾ।
ਹੂੰ,
ਵੈਸੇ ਤਾਂ ਕੋਈ ਥਣਾਂ 'ਚ ਪ੍ਰੋਬਲਮ ਹੈ ਹੀ ਨਹੀਂ ਆਪਣੇ ਲੈ, ਕੋਈ ਭੂਰ ਸ਼ਰ ਲਾਣੀ।
ਲੈ ਯਾਰ ਕਿਆ ਬਾਤ, ਠੰਡੀਆਂ ਠੰਡੀਆਂ ਦੇਖੋ ਬਾਈ, ਐ ਸਿੱਧੇ ਹੀ ਬੈਠ ਬੈਠ ਧਾਰਾਂ ਮਾਰੀ ਜਾਂਦਾ ਯਾਰ।
ਲੈ ਬਈ
ਮੇਨ ਗੱਲ ਨਾ ਠੰਡੀਆਂ ਸੀਲ ਦੇਖੋ ਤੁਸੀਂ, ਕੋਈ ਦਿੱਕਤ ਹੀ ਨਹੀਂ ਕਹਿੰਦੇ।
ਲੈ ਬਈ, ਬਾਕੀ ਪਹਿਲਾ ਸੂਆ ਸੂਈ ਹੈ ਡਾਕਟਰ।
ਹੂੰ, ਪਲੂਣ ਸੂਈ ਆ ਬਾਈ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ, ਫੁੱਲ ਵਜਨ ਵਾਲੀ ਆ, ਫੁੱਲ ਪ੍ਰਿੰਟ। ਸੁਨੱਖ ਪਣੇ ਦੀ ਗੱਲ ਕਰੀਏ ਨਾ ਬੈਠ ਚ ਫੁੱਲ ਆ। ਤੇ ਮੁੱਲ ਵੀ ਬਾਈ ਦਾ ਜਮਾ ਵਾਜਵਾ ਤੇ ਲੈਣ ਦੇਣ ਮੁੱਲ ਕਰਿਆ ਵਾਗਾ। ਤੇ ਬਾਈ ਤੁਹਾਨੂੰ ਤਿੰਨ ਨੰਬਰ ਤੇ।
ਤਿੰਨ ਨੰਬਰ ਡਾਕਟਰ ਪਲੂਣ ਆ ਬੱਸੀ, ਚਾਰ ਦੰਦ ਬਈ। ਇਹ ਨਾ ਬੱਚੀ ਵੀਹ ਪੱਚੀ ਦਿਨ ਪਹਿਲਾਂ ਬੱਚਾ ਸਿੱਟ ਗਈ, ਘਾਟੇ ਸੂਬੀ ਥੋੜੀ, ਉਹਨਾਂ ਨੇ ਵੈਕਸੀਨ ਕਰਾਈ ਸੀਗੀ, ਉਹਦੇ ਕਰਕੇ ਨਾ ਬੱਚਾ ਐਕਸਪਾਇਰ ਹੋ ਗਿਆ ਦਾ ਜਾਂਦੇ ਵੀਹ ਦਿਨ ਪਹਿਲਾਂ।
ਠੀਕ ਆ, ਠੀਕ ਆ।
ਤੇ ਹੁਣ ਦੁੱਧ ਜਿਹੜਾ ਬਈ ਹੋਊਗਾ, ਮੰਨ ਕੇ ਚੱਲ ਮਸ਼ੀਨ ਤੇ ਸੀਗਾ ਤੇਰਾਂ ਚੌਦਾਂ ਲੀਟਰ, ਹੁਣ ਹੱਥੀ ਚਵਾਈ ਨਾਲ ਗਿਆਰਾਂ ਕਿਲੋ ਨਿਬੜਦਾ ਦੋਨਾਂ ਟਾਈਮਾਂ।
ਹੂੰ, ਠੀਕ ਹੈ ਬਾਈ।
ਹਾਂਜੀ,
ਤੇ ਬਾਈ ਹੈ ਵੀ ਬੱਚੇ ਹੀ ਆ, ਦੰਦਾਂ ਚ ਇਹ?
ਦੰਦਾਂ ਜੀ ਆ ਬਈ, ਚਾਰ ਦੰਦ ਹੀ ਡਾਕਟਰ।
ਠੀਕ ਹੈ, ਦੰਦਾਂ ਚ ਆ ਬਾਈ, ਹਜੇ ਚਾਰ ਦੰਦ ਆ, ਕੁਆਲਿਟੀ ਵਾਲਾ ਬੱਚਾ ਆ ਗਿਆ।
ਬਾਕੀ ਇੱਕ ਗੱਲ ਹੋਰ ਆ ਡਾਕਟਰ, ਇਹਦਾ ਮੁੱਲ ਵੀ ਆਪਾਂ ਜਮਾਂ ਬੱਚਿਆਂ ਵਾਲਾ ਹੀ ਰੱਖਣਾ।
ਹੂੰ, ਠੀਕ ਆ। ਮੁੱਲ ਵੀ ਬਾਈ ਕਹਿੰਦਾ ਆਵਾਜ਼ ਵੀ ਰਹੂਗਾ ਬਾਈ, ਬੱਸੀਆਂ ਵਾਲਾ ਮੁੱਲ ਰਹੂਗਾ। ਲੇਵਾ ਦੇਖੋ ਯਾਰ, ਲੇਵੇ ਦੀ ਫੀਟਿੰਗ ਫੂਟਿੰਗ ਬੜੀ ਕਮਾਲ ਦੀ ਆ ਗਈ। ਥਣ ਇੱਕ ਨੰਬਰ ਗੁਲਾਬੀ ਥਣ, ਪੂਰੀ ਵਿੱਥੇ ਥਣ।
ਬਾਕੀ ਫੇਸ ਕੱਦ ਕਾਠ ਦਿਖਾ ਦੇ, ਪੂਰਾ ਫੁੱਲ ਆ ਬਈ।
ਮੈਂ ਕਹਿਣਾ ਨਾ ਬਾਈ ਵਜਨ ਵਾਲਾ ਬੱਚਾ ਆ ਗਿਆ, ਦੂਜੇ ਸੂਏ ਨੂੰ ਕੁਛ ਹੋਰ ਹੀ ਬਣਨਾ ਕਿ ਨਹੀਂ।
ਸਹੀ ਗੱਲ ਆ ਬਈ।
ਹੂੰ, ਤੋਰਾ ਤਾਰਾ ਚੈੱਕ ਕਰੋ, ਨਾਲੇ ਹੋਰ ਨਹੀਂ ਬਰੀਡ 'ਚ ਵੀ ਨਹੀਂ ਕੋਈ ਕਮੀ।
ਫੇਸ ਦੇਖੋ ਬਈ, ਖੜਨੀ ਖੁੜਨੀ ਨਾ ਇੱਕ ਨੰਬਰ। ਤੇ ਬਾਈ ਤੁਹਾਨੂੰ ਕਿੰਨਾ ਕੁ ਦੁੱਧ ਕਰ ਸਕਦੀ ਆ?
ਦੁੱਧ ਬਾਈ ਅੱਜ ਤੋਂ ਪੰਦਰਾਂ ਦਿਨਾਂ ਨੂੰ ਦਿਨ ਪੂਰੇ ਹੋ ਜਾਣਗੇ ਇਹਦੇ, ਬਾਹਲਾ ਨਹੀਂ ਆਪਾਂ ਕਹਿੰਦੇ, ਸੋਲਾਂ ਕਿਲੋ ਦੇਣ ਲੱਗ ਜੂਗੀ।
ਹੂੰ, ਠੀਕ ਹੈ ਬਾਈ।
ਹਾਂ, ਯਾਨੀ ਕਿ ਹੁਣ ਜਿਹੜਾ ਆਪਣੇ ਘਰੇ ਮਰਜ਼ੀ ਚੋ ਕੇ ਲੈ ਜਾ ਦੋ ਤਿੰਨ ਟਾਈਮ, ਬਾਰਾਂ ਤੇਰਾਂ ਲੀਟਰ ਤਿਆਰ
ਬਾਕੀ ਹੂੰ ਠੀਕ ਆ, ਆਪਦੀ ਤਸੱਲੀ ਬੰਦਾ ਕੋਈ ਵੀ ਆਊਗਾ ਕਰ ਸਕਦਾ ਹਨਾ।
ਪੂਰੀ ਫੁੱਲ ਕਰਕੇ ਲਿਜਾ ਸਕਦਾ ਵੀ ਤੂੰ ਪੈਸੇ ਦੇਣੇ ਆ।
ਹੂੰ, ਤੇ ਫਿਰ ਸੋਨੂੰ ਬਾਈ ਮੁੱਲ ਵੀ ਦੱਸ ਹੀ ਦੇ, ਤੂੰ ਕਹਿੰਦਾ ਇਹ ਬੱਸੀਆਂ ਵਾਲਾ ਇਹਦਾ ਮੁੱਲ ਫਿਰ।
ਇਹਦਾ ਮੁੱਲ ਕਰਾਉਣ ਡਾਕਟਰ ਚਾਲੀ ਕਰਾ ਲਾ ਚਾਹੇ ਪੰਤਾਲੀ ਕਰਾ ਲਾ, ਛੱਤੀ ਹਜ਼ਾਰ ਦੀ ਬੈਠ ਦੇ ਦਾਂਗੇ, ਕੋਈ ਪਕਾਈ ਵਾਲਾ ਕੰਮ ਨਹੀਂ।
ਹੂੰ, ਛੱਤੀ ਹਜ਼ਾਰ। ਠੀਕ ਹੈ ਬਾਈ। ਬਾਈ ਕਹਿੰਦਾ ਲੈਣ ਦੇਣ ਮੁੱਲ ਹੀ ਕਰਨੇ ਆ ਬਾਈ ਅੱਜ। ਬਾਈ ਕਹਿੰਦਾ ਜੇ ਆਪਾਂ ਲੈਣ ਦੇਣ ਦੀ ਗੱਲ ਕਰੀਏ ਮੁੱਲ ਦੀ ਤਾਂ ਛੱਤੀ ਹਜ਼ਾਰ ਰੁਪਏ ਦੀ।
ਬਸ ਦੇਣੀ ਛੱਤੀ ਦੀ ਆ, ਕੋਈ ਤੀਹ ਵਾਲਾ ਫੋਨ ਨਾ ਲਾਵੇ ਬਾਈ, ਆਪਾਂ ਦੇਣ ਨੂੰ ਹੀ ਛੋਟ ਕਰ ਦਾਂਗੇ ਵਿੱਚੋਂ ਬਾਅਦ।
ਠੀਕ ਹੈ, ਬਾਕੀ ਥੋੜਾ ਘਣਾ ਮਾਣ ਤਾਣ ਹੋ ਜੂਗਾ ਇਹਦਾ। ਠੀਕ ਹੈ ਬਾਈ ਕਹਿੰਦਾ ਛੋੜ ਜ਼ਰੂਰ ਕਰ ਦਿਆਂਗੇ ਬਾਈ ਆਏ ਗਏ ਦੀ। ਤੇ ਬਾਕੀ ਨਾ ਪ੍ਰਿੰਟਡ ਬੱਚੇ ਆ ਪੂਰੇ ਐਨ ਕੁਆਲਿਟੀ ਵਾਲੇ ਵੜਾ ਆ ਗਈਆਂ ਜੇ ਹੁਣ ਆਪਾਂ ਗੱਲ ਕਰੀਏ। ਤੇ ਚੋਣ ਚਵਾ ਕਿਵੇਂ ਦਾ ਸੋਨੂੰ ਬਾਈ ਇਹਦਾ?
ਚੋਣ ਚਬਾ ਇੱਕ ਨੰਬਰ ਆ, ਥੋੜਾ ਜਿਹਾ ਇਹ ਵੀ ਮਸ਼ੀਨ ਤੋਂ ਆਈ ਆ, ਮਾੜਾ ਮੋਟਾ ਭਾਵੇਂ ਕਰ ਸਕਦੀ ਆ, ਤੂੰ ਕੋਈ ਵੈਸੇ ਪ੍ਰੋਬਲਮ ਨਹੀਂ ਲੈ।
ਹੂੰ ਹੂੰ, ਲੈ ਕਿਆ ਬਾਤ ਹੈ। ਪਹਿਲੀ ਗੱਲ ਤਾਂ ਐ ਦੇਖੋ ਯਾਰ, ਨਾ ਤਾਂ ਬਾਈ ਪੂਰਾ ਬੈਠਾ ਹੀ ਆ, ਖੜਾ ਆ ਜੀ ਆ, ਤੇ ਐਂ ਤਾਂ ਰੰਮ ਮਰੀ ਜਾਂਦਾ, ਕੋਈ ਕਰਮ ਵਾਲੀਆਂ ਨੂੰ ਦਿੱਕਤ ਹੀ ਨਹੀਂ।
ਨਹੀਂ ਬਈ ਕੋਈ ਚੱਕਰ ਹੀ ਨਹੀਂ।
ਹੂੰ, ਸਹੀ ਗੱਲ ਆ।
ਬਾਕੀ ਫਿਟਿੰਗ ਵਾਲਾ ਲੇਵਾ ਡਾਕਟਰ
ਲੈ ਅੱਡਰ ਦੀ ਫੀਟਿੰਗ ਦੇਖੋ, ਬੜੀ ਕਮਾਲ ਦੀ ਆ ਗਈ।
ਬਹੁਤ ਸੋਹਣਾ,
ਅਸਲ ਵਿੱਚ ਨਾ ਜੇ ਕਰੀਏ ਹੁਣ ਬਈ ਨਵੇਂ ਹਾਣ ਆ ਯਾਰ ਹਨਾ।
ਨਵੇਂ ਹਾਣ ਆ ਬਈ, ਪਹਿਲਾ ਸੂਆ ਬਾਕੀ ਮਿਲਦਾ ਵੀ ਬੁੜੀਆਂ ਹੋਣ ਵਾਲੀਆਂ ਚਾਹੇ ਦੋ ਚਾਰ ਸੂਏ ਚੋਈ ਚੱਲ ਬਈ ਇਹਨਾਂ ਨੂੰ।
ਹੂੰ, ਸਹੀ ਗੱਲ ਆ, ਬੁੱਢੀਆਂ ਹੋਣ ਵਾਲੀਆਂ ਨਹੀਂ ਚਾਹੇ ਦਸ ਦਸ ਸੂਏ ਸੂਪਣ। ਸਹੀ ਗੱਲ ਆ ਬਈ, ਕੋਈ ਚੱਕਰ ਹੀ ਨਹੀਂ। ਤੇ ਬਾਈ ਤੁਹਾਨੂੰ ਚਾਰ ਨੰਬਰ ਤੇ
ਇਹ ਡਾਕਟਰ ਪਲੂਣ ਵੱਸੀ ਸੂਈ ਵੀ ਆ, ਹੁਣ ਥੱਲੇ ਬਾਰਾਂ ਤੇਰਾਂ ਲੀਟਰ ਦੁੱਧ ਤਿਆਰ ਆ, ਚੌਂ ਮਹੀਨਿਆਂ ਦੀ ਗੱਭਣਾ, ਤੋਕੜ ਗੱਭਣਾ, ਚਾਰ ਦੰਦ ਹੀ ਹੈ ਇਹ ਵੀ, ਚਾਰ ਦੰਦ ਵੀਰੇ,
ਹੂੰ ਦੰਦੋਂ ਇਹ ਵੀ ਚਾਰ ਦੰਦ। ਠੀਕ ਆ, ਤੇ ਚਾਰ ਮਹੀਨੇ ਚੱਕ ਪਾਸ ਆ।
ਚਾਰ ਮਹੀਨੇ ਚੈੱਕ ਪਾਸ ਆਪਣੀ ਕਰਾਈ ਵੀ ਜਿਹੜਾ ਕੋਈ ਲਿਜਾਂਦਾ ਚੈੱਕ ਕਰਾ ਕੇ ਦੀ ਡਾਕਟਰ ਨਾਲ ਲਿਜਾ।
ਭਾਵੇਂ ਆਪਦਾ ਬਾਈ ਡਾਕਟਰ ਨਾਲ ਲੈ ਆਇਓ, ਭਾਵੇਂ ਇੱਥੋਂ ਸੱਦ ਲਿਓ ਡਾਕਟਰ, ਤੁਸੀਂ ਆਪਦੀ ਤਸੱਲੀ ਬਾਈ ਕਹਿੰਦਾ ਕਰਵਾ ਸਕਦੇ ਹੋ। ਤੇ ਬਾਈ ਤੁਹਾਨੂੰ ਕਿੰਨਾ ਦੁੱਧ ਆ ਇਹਦੇ ਥੱਲੇ?
ਹੁਣ ਦੁੱਧ ਡਾਕਟਰ ਹੱਥੀ ਚਵਾਈ ਵਾਲਾ ਬਾਰਾਂ ਕਿਲੋ ਆ ਬਈ,
ਬਾਈ ਨਾੜਾਂ ਨੂੜਾਂ ਹੀ ਬਾਹਲੀਆਂ ਚੰਗੀਆਂ ਯਾਰ ਲੇਵੇ ਦੇ ਹਨਾ।
ਪੂਰਾ ਵਧੀਆ ਲੇਵਾ ਡਾਕਟਰ ਫਿਟਿੰਗ ਵਾਲਾ।
ਸਹੀ ਗੱਲ ਆ ਬਾਈ, ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ ਲੇਵਾ, ਦੋਵਾਂ ਪਾਸਿਆਂ ਨੂੰ ਲੇਵਾ, ਫੀਟਿੰਗ ਵਾਲਾ ਲੇਵਾ, ਦੰਦੋਂ ਚਾਰ ਦੰਦ, ਬੱਚਾ ਆ ਗਿਆ ਬਾਈ। ਬਾਕੀ ਤੋਰਿਆਂ ਤੋਂ ਹੀ ਪਤਾ ਲੱਗਦਾ ਕਿ ਨਹੀਂ। ਤੇ ਬਾਈ ਤੁਹਾਨੂੰ ਇਹਦਾ ਫਿਰ ਅੱਜ ਕੀ ਮੁੱਲ ਰਹੂਗਾ ਲੈਣ ਦੇਣਾ?
ਇਹਦਾ ਡਾਕਟਰ ਮੁੱਲ ਕਰਾਉਣ ਨੂੰ ਪੰਜਾਹ ਕਰਾ ਚਾਹੇ ਪਚਵੰਜਾ, ਬਸ ਸੰਤਾਲੀ ਹਜ਼ਾਰ ਦੀ ਦੇਣੀ ਆ।
ਹੂੰ, ਮਸਤੀ ਕਰਦਾ ਬੱਚਿਆਂ ਚ ਨਾ ਹਨਾ।
ਹਾਂ ਹਾਂ ਇੱਕ ਨੰਬਰ ਆ ਡਾਕਟਰ।
ਤੇ ਚੋਣ ਚਵਾ ਕਿਵੇਂ ਦਾ ਬਾਈ ਇਹਦਾ? ਠੀਕ ਹੈ, ਚੋਣ ਚਵਾ ਬਾਈ ਇੱਕ ਨੰਬਰ, ਕਿਉਂਕਿ ਐ ਲਾ ਲਓ ਵੀ ਹੁਣ ਚੰਗੀ ਰੁੱਤ ਆ, ਠੰਡ ਵਾਲੀ ਰੁੱਤ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ
ਬਾਕੀ ਬਰੀਡ ਦੇਖੋ, ਫੇਸ ਦੇਖੋ, ਕੰਨ ਪ੍ਰਿੰਟ, ਮੈਂ ਕਹਿਣਾ ਵੀ ਨਾ ਰੰਗ ਰੂਪ ਇੰਨੇ ਕਿ ਚੰਗੇ ਆ, ਜਾਗਦੀਆਂ ਕਰਮ ਵਾਲੀਆਂ ਜੇ ਗੱਲ ਕਰੀਏ, ਕਿਉਂਕਿ ਸੋਹਣੀਆਂ ਪਲੀਆਂ ਮੈਂ ਚੰਗੀ ਖੁਰਾਕ ਤੇ ਤਿਆਰ ਹੋਏ ਹੋਏ ਆ।
ਆ ਜਾ। ਬਾਕੀ ਡਾਕਟਰ ਆਏ ਆ, ਪਹਿਲਾ ਸੂਆ ਬਈ, ਘੱਟ ਮਿਲਦੀਆਂ ਬੱਸੀਆਂ ਨਾ।
ਹੂੰ, ਸਹੀ ਗੱਲ ਆ ਬਾਈ, ਨਵੇਂ ਹਾਣ ਬੱਚੇ ਆ ਸਾਰੇ। ਤੇ ਬਾਈ ਸੋਨੂੰ ਅੱਗੇ ਫਿਰ ਜਰਸੀ ਦਾ ਨਗੀਨਾ ਦਿਖਾਉਣਾ।
ਇਹ ਜਰਸੀ ਆ ਡਾਕਟਰ, ਇਹ ਬਈ ਆਪਾਂ ਤਾਂ ਲਈ ਸੀ ਉਹਨਾਂ ਨੇ ਤਾਂ ਆਪਣਾ ਦੂਜੇ ਕਹੇ ਤੀਜਾ ਸੂਆ ਕਹਿ ਕੇ ਦੇਣੀ ਆ, ਚਾਹੇ ਕੋਈ ਕਹੇ ਨੂੰ ਚੌਥਾ ਕਹੀ ਜਾਵੇ, ਚ ਗੁੱਸਾ ਕੋਈ ਨਹੀਂ ਹਨਾ।
ਹੂੰ, ਠੀਕ ਹੈ। ਹੂੰ,
ਤੇ ਦੁੱਧ ਦੇ ਦੂ ਬਈ ਇਹ ਅਠਾਰਾਂ ਤੋਂ ਵੀਹ ਕਿਲੋ।
ਠੀਕ ਹੈ,
ਹੁਣ ਇਹ ਸੂਈ ਆ, ਸੂਈ ਨੂੰ ਘੰਟਾ ਹੋ ਗਿਆ, ਮਗਰ ਇਹਦੇ ਬੱਚਾ ਬਈ।
ਬੱਚਾ ਇਹਦੇ ਮਗਰ ਵੀ ਬੱਚਾ ਆ ਗਿਆ।
ਹਾਂ ਹਾਂ ਬਈ
ਤੇ ਸੋਨੂੰ ਬਾਈ ਇਹਦਾ ਮੁੱਲ ਆਪਾਂ ਕੀ ਰੱਖਿਆ ਹੈਗਾ?
ਇਹਦਾ ਮੁੱਲ ਡਾਕਟਰ ਲੈਣ ਦੇ ਸੰਤਾਲੀ ਹਜ਼ਾਰ।
ਸੰਤਾਲੀ ਹਜ਼ਾਰ ਹੋ ਜੂ ਥੋੜਾ ਘਣਾ ਮਾਨਤਾ।
ਹਾਂ ਹਾਂ ਛੋਟ ਕਰ ਦਾਂਗੇ ਬਸ।
ਠੀਕ ਆ, ਸੋੜ ਹੀ ਹੋਊਗੀ ਬਾਈ ਕਹਿੰਦਾ ਸੰਤਾਲੀ ਹਜ਼ਾਰ ਤੋਂ।
ਹਾਂਜੀ
ਬਾਕੀ ਜੇ ਹੁਣ ਕੋਈ ਵੀਰ ਆਉਂਦਾ ਬਈ, ਆ ਜਰਸੀ ਨੂੰ ਛੋਟੀ ਜੀ ਮੰਨ ਕੇ ਨਾ ਆਇਓ, ਨਹੀਂ ਬਾਈ ਸੋਨੂੰ?
ਹਾਂ, ਵੱਡੀਆਂ ਜਰਸੀਆਂ ਬਈ।
ਹੂੰ, ਫੁੱਲ ਵਜਨ ਵਾਲੀਆਂ ਜਰਸੀਆਂ। ਤੇ ਸੋਨੂੰ ਬਾਈ ਕਿੰਨਾ ਕੁ ਬੋਲਾ ਵਾਲਾ ਕੱਢਿਆ ਫਿਰ?
ਇਹਦਾ ਜੇ ਹੁਣੇ ਸੂਈ ਡਾਕਟਰ, ਘੰਟੇ ਹੋਇਆ ਬਈ।
ਠੀਕ ਹੈ, ਘੰਟਾ ਕੀ ਹੋਇਆ।
ਹਾਂ, ਇਹ ਸੂਈ ਸੀ ਇੱਕ ਵਜੇ ਬਈ।
ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਪਿਛਲੇ ਸੂਏ?
ਦੁੱਧ ਬਈ ਡੱਕਾ ਨਹੀਂ ਕੱਢਿਆ, ਐਵੇਂ ਝੂਠ ਮਾਰਨ ਲੱਗੀ ਫਿਰ ਧਾਰ ਵੀ ਨਹੀਂ ਮਾਰੀ।
ਪਿਛਲੇ ਸੂਏ ਕਿੰਨਾ ਕੁ ਪਾਇਆ ਵਾ ਇਹਦਾ?
ਪਹਿਲਾ ਸੂਆ ਦਿੱਤਾ ਅਠਾਰਾਂ ਅਠਾਰਾਂ ਉੱਨੀ ਕਿਲੋ ਦਿੱਤਾ ਬਈ ਯਾਰ, ਆਪਾਂ ਅਠਾਰਾਂ ਕਿਲੋ ਕਹਿ ਕੇ ਦੇਵਾਂਗੇ।
ਤੇ ਬਾਕੀ ਬਾਕੀ ਨਾ ਲੇਵੇ ਦੀ ਗੱਲ ਕਰੀਏ, ਬੜਾ ਚੰਗਾ ਆ ਗਿਆ ਹਨਾ।
ਥਣ ਥੁਣ ਬਹੁਤ ਚੰਗਾ ਡਾਕਟਰ।
ਲੈ ਚੈੱਕ ਕਰੋ। ਤੇ ਬਾਈ ਤੁਹਾਨੂੰ ਧਾਰਾਂ ਵੀ ਮਾਰੀ ਦਿਓ, ਮੈਂ ਤਾਂ ਕਹਿੰਦਾ।
ਧਾਰ ਥੋੜਾ ਡਰ ਦੂਗੀ ਇੱਥੇ ਯਾਰ, ਧਾਰਾਂ ਦਾ ਉਹਨਾਂ ਦਾ ਕੋਈ ਚੱਕਰ ਨਹੀਂ, ਓਕੇ ਜਮਾ।
ਠੀਕ ਹੈ ਬਾਈ, ਬਾਈ ਕਹਿੰਦਾ ਧਾਰਾਂ ਧੂਰਾਂ ਓਕੇ ਆ। ਤੇ ਖੋਲਿਓ ਬਾਈ, ਤੁਹਾਨੂੰ ਦਿਖਾਈ ਆਪਾਂ ਇਹਦਾ ਕਰਮ ਵਾਲੀ ਦਾ ਤੋਰਾ ਤਾਰਾ, ਕਿਉਂਕਿ ਹਜੇ ਬਾਈ ਤਾਜੀ ਸੂਈ ਆ, ਘੰਟਾ ਹੋਇਆ ਜੇ ਸੂਈ ਨੂੰ। ਫੁੱਲ ਵੱਡੀ ਜਰਸੀ ਆ, ਕਿਉਂਕਿ ਵਿੱਚ ਵੀਰ ਕਹਿੰਦੇ ਹੁੰਦੇ ਆ ਨਾ ਵੀ ਛੋਟੀਆਂ ਹੁੰਦੀਆਂ ਜਰਸੀਆਂ।
ਨਹੀਂ ਨਹੀਂ, ਛੋਟੀ ਨਹੀਂ ਡਾਕਟਰ, ਨਾ ਛੋਟੀ ਆਪਾਂ ਲੱਗੇ ਬਈ।
ਹੂੰ, ਫੁੱਲ ਵਜਨ ਵਾਲੀ ਜਰਸੀ ਆ। ਬਾਕੀ ਕੱਦ ਕਾਠ ਹੀ ਦੱਸਦਾ ਕਰਮ ਵਾਲੀ ਦਾ। ਤੇ ਹੁਣ ਜਿਵੇਂ ਗੱਲ ਬਾਈ ਨੇ ਕਰੀ ਆ, ਬਾਈ ਕਹਿੰਦਾ ਸੂਆ ਭਾਵੇਂ ਤੀਜਾ ਮੰਨ ਲਿਓ, ਭਾਵੇਂ ਮੰਨ ਲਿਓ ਚੌਥਾ, ਕਿ ਨਹੀਂ ਬਾਈ?
ਹਾਂ ਬਈ, ਆਪਾਂ ਇਹ ਸੂਏ ਨਾਲ ਆਪਣਾ ਵਿੱਚ ਕੋਈ ਆਪਾਂ ਕਿਹੜਾ ਸਵਾ ਕੇ ਆਈ ਸੀ ਨਾ, ਯਾਨੀ ਕਿ ਉਹ ਤਾਂ ਅਗਲੇ ਦੀ ਸਮਝ ਹੁੰਦੀ ਆ ਆਪਦੀ।
ਹੂੰ, ਬਾਕੀ ਲੇਵਾ ਨਹੀਂ ਮਿਲਦਾ ਇਹੋ ਜਿਹਾ ਹਨਾ।
ਲੇਵਾ ਘੱਟ ਮਿਲਦਾ ਬਈ।
ਸਹੀ ਗੱਲ ਆ। ਬਾਕੀ ਦਾ ਚੈੱਕ ਕਰ ਸਕਦੇ ਆ ਬਾਈ ਤੋਰਾ ਤਾਰਾ, ਸੋਹਣਾ ਲੱਗਣ ਵਾਲਾ ਜਾਨਵਰ ਆ, ਬਹੁਤ ਸੋਹਣਾ ਆ ਗਿਆ ਕੱਦ ਕਾਠ ਕਰਮ ਵਾਲੀ ਦਾ। ਹੁਣ ਸੂਆ ਦਾ ਬਾਈ ਕਿਉਂਕਿ ਮੰਨਦਾ ਹੀ ਆ ਪਸ਼ੂ ਜਦੋਂ ਹੁਣ ਤਾਜ਼ੀ ਸੂਈ।
ਸੂਆ ਬਈ ਹਜੇ ਸੂਈ ਆ ਬੈਠ ਤਾਂ ਜੋ ਤੋਰਦਾ ਨਹੀਂ ਸੀ ਮੈਂ, ਹਜੇ ਸੂਈ ਆ ਕੇਰਾਂ ਪਸ਼ੂ ਦਾ ਸੂ ਕੇ ਜ਼ੋਰ ਲੱਗਦਾ ਪੂਰਾ ਬਈ ਹਨਾ।
ਹੂੰ, ਸਹੀ ਗੱਲ। ਹੂੰ, ਬਾਕੀ ਲੈ ਫੇਸ, ਬੋਦੀ ਬਾਦੀ, ਰੰਗ ਰੂਪ ਬਹੁਤ ਚੰਗਾ, ਬੱਚੇ ਵੀ ਬਹੁਤ ਚੰਗੇ ਪਾਉਣ ਵਾਲੀ ਆ, ਕਿਉਂਕਿ ਵੱਡੇ ਬੱਚਿਆਂ ਨੂੰ ਜਨਮ ਦਊਗੀ, ਕਿ ਨਹੀਂ ਬਾਈ?
ਸਹੀ ਗੱਲ ਆ ਬਈ।
ਹੂੰ, ਤੇ ਬਾਈ ਇਹਦਾ ਮੁੱਲ ਫਿਰ ਤੁਹਾਨੂੰ ਦੇਣ ਲੈਣ
ਇਹਦਾ ਮੁੱਲ ਡਾਕਟਰ ਲੈਣ ਦੇਣੀ ਪੈਂਹਠ ਹਜ਼ਾਰ ਆ, ਛੋਟ ਕਰ ਦਾਂਗੇ ਬਸ।
ਥੋੜਾ ਘਣਾ ਮਾਨ ਤਾਣ ਆਏਗਾ ਤਾਂ। ਠੀਕ, ਛੋੜ ਬਾਈ ਕਹਿੰਦਾ ਹੋ ਜੂਗੀ, ਪੈਂਹਠ ਹਜ਼ਾਰ ਰੁਪਇਆ ਮੁੱਲ ਆ। ਬਾਕੀ ਥਣ ਵੀ ਚੈੱਕ ਕਰ ਸਕਦੇ ਹੋ ਬਾਈ, ਗਲਾਸਾਂ ਨਾਲ ਦੇ ਕਰਮ ਵਾਲੀ ਨੂੰ ਥਣ ਲੱਗੇ ਵਾ ਬਹੁਤ ਸੋਹਣੇ। ਤੇ ਅੱਗੇ ਬਾਈ ਤੁਹਾਨੂੰ ਲਾਸਟ ਤੇ ਡਾਇਮੰਡ ਪੀਸ ਹੀ ਆ ਗਿਆ ਵੀ।
ਇਹ ਡਾਕਟਰ ਫਾਰਮ ਚੋਂ ਲਈ ਆਪਾਂ ਬਈ, ਦੂਜਾ ਸੂਆ ਸੂੰਦੀ ਆ, ਓਰੀਜਨਲ ਹਜੇ ਚਾਰ ਦੰਦ ਆ ਇਹ।
ਹੂੰ, ਠੀਕ ਆ ਬਾਈ,
ਹਾਂ, ਦੁੱਗੀ ਸੂਈ ਹੋਈ ਆ ਪਹਿਲਾਂ ਇਹ, ਆਪ ਤਾਂ ਹੈਗੀ ਪੰਜਾਹ ਜ਼ੀਰੋ ਬਾਹਠ ਦੀ ਇਹ, ਅੱਗੇ ਨੂੰ ਕਾਵਾਂ ਗਾਜੀ ਦਾ ਸੀਮਨ ਲੱਗਿਆ ਵਾ, ਸੈਕਸੜੀ ਲੱਗਿਆ ਵਾ।
ਠੀਕ ਆ। ਹੂੰ, ਠੀਕ ਹੈ ਬਾਈ, ਸੈਕਸਡ ਤੋਂ ਹੀ ਗੱਭਣ ਆ ਗਏ।
ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਬਾਈ ਮੈਂ ਕਹਿਣਾ ਵੀ ਜਿਵੇਂ ਹਜੇ ਦੰਦਾਂ ਚ ਆ ਬੈਠ ਦਾ ਕੱਦ ਬਹੁਤ ਆ ਯਾਰ ਹਨਾ।
ਕੱਦ ਡਾਕਟਰ ਇਦੂ ਵੱਡੀ ਜਰਸੀ ਆਪਾਂ ਨੂੰ ਇੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ, ਬਾਰਾਂ ਤੇਰਾਂ ਸਾਲ ਹੋ ਗਏ, ਨਾ ਤਾਂ ਐਡਾ ਕੱਦ ਜਰਸੀ ਦਾ ਦੇਖਿਆ ਨਾ ਹੀ ਆਪਾਂ ਲਈ ਹੈ, ਠੀਕ ਹੈ।
ਹੂੰ, ਸਹੀ ਗੱਲ ਆ, ਕਿਉਂਕਿ ਐਚ ਐਫ ਜੀ ਦਿਖਾਈ ਦਿੰਦੀ ਆ ਹਨਾ।
ਫੁੱਲ ਹਾਈਟ ਚ ਆ ਬਈ ਯਾਰ।
ਹੂੰ, ਸਹੀ ਗੱਲ ਆ। ਬਾਕੀ ਪੂਰੀ ਬਾਈ ਵਜਨ ਵਾਲੀ ਆ। ਤੇ ਕੀ ਰਿਕਾਰਡ ਆ ਬਾਈ ਦੁੱਧ ਦਾ ਪਿਛਲੇ ਸੂਏ ਦਾ?
ਦੁੱਧ ਡਾਕਟਰ ਨੇ ਦਿੱਤਾ ਬੱਤੀ ਤੇਤੀ ਲੀਟਰ ਬਈ ਪਲੂਣ ਨੇ, ਆਪਾਂ ਤੀਹ ਕਿਲੋ ਕਹਿ ਕੇ ਦੇਣਾ, ਆਪਾਂ ਕਿਸੇ ਦੇ ਮੰਨੇ ਨਾਲ ਨਹੀਂ ਲਈ, ਠੀਕ ਹੈ ਨਾ, ਆਪਾਂ ਤੀਹ ਕਿਲੋ ਕਹਿ ਕੇ ਦੇਵਾਂਗੇ ਬਈ।
ਤੇ ਐਤਕੀ ਫਿਰ ਕਿੰਨੀ ਕੁ? ਠੀਕ ਆ। ਬਾਕੀ ਥਣਾ ਥੁਣਾ ਦਾ ਬਾਈ ਗੈਪ ਚੈੱਕ ਕਰ ਸਕਦੇ ਹੋ।
ਹਜੇ ਦਿਨ ਪੰਦਰਾਂ ਪਏ ਆ ਬਈ ਹਨਾ, ਐਵੇਂ ਪੰਜ ਸੱਤ ਦਿਨ ਕਹਿਣ ਦਾ ਫਾਇਦਾ ਕੋਈ ਨਹੀਂ।
ਹੂੰ,
ਲੈ ਢਿੱਲ ਢੁੱਲ ਦਿਖਾ ਦੇ, ਬਾਹਲੀ ਕੱਚੀ ਪਈ ਆ ਬਈ, ਸਾਂਭਣ ਵਾਲੀ ਆਪਾਂ ਤੀਹ ਕਿਲੋ ਕਹਿ ਕੇ ਦੇਵਾਂਗੇ।
ਬਾਹਲੀ ਕੱਚੀ ਪਈ ਆ ਹਨਾ। ਸਹੀ ਗੱਲ ਆ, ਕੱਲੀ ਸਾਂਭਣ ਵਾਲੀ ਆ। ਹੂੰ, ਕੱਲੀ ਬਾਈ ਸਾਂਭਣ ਵਾਲੀ ਆ ਕਿ ਬਹੁਤ ਸੋਹਣੀ ਤਿਆਰ ਹੋਣ ਵਾਲੀ ਆ ਕਰਮ ਵਾਲੀ, ਫੁੱਲ ਜਿੰਦ ਜਾਨ ਵਾਲੀ ਆ, ਪਲੀ ਸਮੀ ਫੁੱਲ ਕੁਆਲਿਟੀ ਲੇਵੇ ਦੀ ਬਹੁਤ ਚੰਗੀ ਆ ਗਈ। ਥਣ ਲੇਵੇ ਦੀ ਜਮਾ ਸਾਫ ਸੁਥਰੀ ਆ, ਭਾਵੇਂ ਹੱਥੀਂ ਚੋ ਸਕਦੇ ਹੋ, ਭਾਵੇਂ ਚੋਲੇ ਮਸ਼ੀਨ ਤੇ, ਕਿ ਨਹੀਂ ਬਾਈ ਕੋਈ ਦਿੱਕਤ ਹੀ ਨਹੀਂ।
ਸਹੀ ਗੱਲ ਆ ਬਈ, ਬਹੁਤ ਸੋਹਣਾ।
ਲੈ ਚੈੱਕ ਕਰੋ ਬਾਈ ਥਣਾਂ ਦਾ ਗੈਪ ਗੂਪ ਇੱਕ ਨੰਬਰ, ਸੀਲ ਠੰਡੀ।
ਬਾਕੀ ਸੀਲ ਠੰਡੀ ਆ, ਬਾਕੀ ਢਿੱਲ ਢੁੱਲ ਦੇਖ ਡਾਕਟਰ ਦਾ, ਪੰਦਰਾਂ ਦਿਨਾਂ ਨੂੰ ਬੈਠਣ ਦੇ ਬੰਨਣਾ ਕੁਛ ਚੀਜ਼ ਹਾਂ ਹਾਂ ਵੀਰੇ।
ਹੂੰ, ਵਾਧਾ ਹਜੇ ਹਨਾ। ਸਹੀ ਗੱਲ ਆ, ਜਿੰਨਾ ਖਿੱਚੋਗੇ ਓਨਾ ਵਾਧਾ ਬਾਈ, ਕਿਉਂਕਿ ਇਹਨੇ ਕੁਛ ਕਰਮਾਂ ਨੇ ਬਣ ਕੇ ਹੀ ਸੂਣਾ ਗਾ।
ਹਾਂਜੀ ਹਾਂਜੀ ਹਾਂਜੀ।
ਤੇ ਕੱਲੀ ਸਾਂਭਣ ਵਾਲੀ ਆ। ਅੱਜ ਬਾਈ ਦੇ ਜਿਵੇਂ ਤੁਹਾਨੂੰ ਦੱਸਿਆ ਕੱਚੀ ਆ ਗਈ, ਕੱਚੀਆਂ ਵਾਲਾ ਮੁੱਲ ਕਰੂਗਾ।
ਹੂੰ ਹੂੰ।
ਕਿੰਨਾ ਮੁੱਲ ਰਹੂ ਬਾਈ ਫਿਰ?
ਡਾਕਟਰ ਮੁੱਲ ਕਰਾਉਣ ਦਾ ਚਾਹੇ ਇੱਕ ਲੱਖ ਚਾਲੀ ਕਰਾ ਲਾ, ਚਾਹੇ ਪੰਤਾਲੀ, ਬਸ ਇੱਕ ਲੱਖ ਤੀਹ ਹਜ਼ਾਰ ਦੀ ਦੇਣੀ ਆ, ਟੋਟਲੀ ਦੇਣੀ ਆ ਬਸ।
ਹੂੰ ਟੋਟਲੀ ਚੱਕੋ ਬਾਈ, ਫੁੱਲ ਵਜਨ, ਫੁੱਲ ਬਰੀਡ। ਤੁਹਾਨੂੰ ਬਾਇਓ ਡਾਟਾ ਵੀ ਸਾਰਾ ਮਿਲ ਜੂਗਾ। ਬਾਈ ਕਹਿੰਦਾ ਵੀ ਫਾਰਮ ਚੋਂ ਆਈ ਆ ਕਿ ਨਹੀਂ ਬਾਈ?
ਨਹੀਂ, ਜਿਹੜਾ ਮੇਰਾ ਵੀਰ ਕੋਈ ਵੀ ਖਰੀਦਦਾ, ਆਪਾਂ ਸਾਰਾ ਰਿਕਾਰਡ ਲੈ ਕੇ ਦੇਵਾਂਗੇ। ਇੱਕ ਤਾਂ ਕਹਿਣ ਵਾਲੀ ਗੱਲ ਹੁੰਦੀ ਆ, ਹੁਣ ਵਾਲਾ ਕਾਵਾਂਗਾ ਜੀ ਸੀਮਨ ਕਹਿਣ ਦਾ, ਕਾਵਾਂਗਾ ਜੀ ਸੀਮਨ ਅਠਾਸੀ ਸੌ ਦਾ ਇੱਕ ਦਸ ਹਜ਼ਾਰ ਦਾ, ਠੀਕ ਹੈ ਨਾ?
ਹੂੰ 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 ਸਹੀ ਗੱਲ ਆ ਬਾਈ।
ਪਰ ਆਪਾਂ ਸਾਰਾ ਪ੍ਰੋਪਰ ਡਾਟਾ ਦੇਵਾਂਗੇ ਲੈ ਕੇ ਬਈ, ਜਿਹੜਾ ਕੋਈ ਆਪਣਾ ਸੌਦਾ ਕਰਦਾ ਵੀਰ।
ਠੀਕ ਆ, ਪ੍ਰੋਪਰ ਡਾਟਾ ਬਾਈ ਕਹਿੰਦਾ ਸਾਰਾ ਤੁਹਾਨੂੰ ਮਿਲ ਜੂਗਾ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਸਿਆਂ ਨਗਾਂ ਚੋਂ ਕੋਈ ਵੀ ਨਗ ਆਵੇ ਨਾ ਪਸੰਦ, ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।